ਸਭ ਮੇਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਜੈ ਬੋਲੇ ਕੀ। ਅੱਜ ਜੀ ਅਸੀਂ ਆਏ ਹਾਂ ਪਿੰਡ ਡੱਲਾ ਬਲੀਮ। ਦੇਖੋ ਜੀ, ਇਹ ਬਾਰਿਸ਼ ਦੇ ਨਾਲ ਇਹ ਬਹੁਤ ਬੁਰਾ ਹਾਲ ਹੈ। ਇੱਕ ਗਰੀਬ ਪਰਿਵਾਰ, ਇਹ ਬੂਟਾ ਸਿੰਘ ਜੀ, ਇਹ ਉਹਨਾਂ ਦਾ ਬੇਟਾ ਹੈ ਜੀ। ਘਰ ਦੇ ਵਿੱਚ ਦੇਖੋ, ਵਰਖਾ ਦੇ ਨਾਲ ਬਹੁਤ ਬੁਰਾ ਹਾਲ ਹੈ ਜੀ। ਸਾਰੀ ਛੱਤ ਜਿਹੜੀ ਹੈ ਚੋ ਰਹੀ ਹੈ। ਇਹ ਘਰ ਦੇ ਵਿੱਚ ਪਾਣੀ ਦੇਖੋ ਜੀ, ਇਹ ਕਾਫੀ ਹੱਦ ਤੱਕ ਇਹ ਪਾਣੀ ਜਿਹੜਾ ਕੱਢ ਚੁੱਕੇ ਨੇ। ਬਹੁਤ ਕੰਡੀਸ਼ਨ ਮਾੜੀ ਆ ਜੀ ਇਸ ਘਰ ਦੀ ਔਰ ਗਰੀਬ ਪਰਿਵਾਰ ਹੈ। ਦੇਖੋ, ਇਹ ਤੱਕ ਵੀ ਪਾਣੀ ਚੋ ਰਿਹਾ ਜੀ। ਬਾਰਿਸ਼ ਹੁਣ ਬੰਦ ਹੋ ਗਈ ਹੈ ਤਕਰੀਬਨ, ਫਿਰ ਵੀ ਪਾਣੀ ਜੋ ਹੈ ਇਹ ਅਜੇ ਵੀ ਜਿਹੜਾ ਇਹ ਛੱਤ ਤੋਂ ਥੱਲੇ ਗਿਰ ਰਿਹਾ ਜੀ। ਸਭ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਜਿੰਨਾ ਕੁ ਹੋ ਸਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ ਔਰ ਜਿੰਨੀ ਕੁ ਹੈਲਪ ਹੋ ਸਕਦੀ ਹੈ ਵੱਧ ਤੋਂ ਵੱਧ ਕੀਤੀ ਜਾਏ ਜੀ। ਸਭ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਘਰ ਦੀ ਇਹ ਕੰਡੀਸ਼ਨ ਹੈ, ਬਹੁਤ ਕੰਡੀਸ਼ਨ ਖਰਾਬ ਹੈ ਜੀ।